ਹਾਂਜੀ ਪਿਆਰੇ ਦੋਸਤੋ, ਅੱਜ ਆਪਾਂ ਫੇਰ ਇੱਕ ਨਵੀਂ ਵੀਡੀਓ ਲੈ ਕੇ ਆਏ ਆਂਗੇ ਤੁਹਾਡੇ ਵਾਸਤੇ। ਸਾਰਿਆਂ ਤੋਂ ਪਹਿਲਾਂ ਤਾਂ ਭਰਾਵੋ, ਆਪਣੇ ਚੈਨਲ YouTube ਨੂੰ ਤੁਸੀਂ ਸਬਸਕ੍ਰਾਈਬ ਕਰਨਾ ਗਾ। ਫੇਸਬੁੱਕ ਤੇ ਵੀ ਆਪਣਾ ਚੈਨਲ ਬਣਿਆ ਪਿਆ ਜੀ, ਪਵਨ ਸਿੰਘ ਚਹਿਲ ਦੇ ਨਾਂ ਤੇ। ਫੇਸਬੁੱਕ ਤੇ ਵੀ ਸਾਡੇ ਨਾਲ ਤੁਸੀਂ ਜੁੜ ਸਕਦੇ ਹੋ। ਅੱਜ ਆਪਾਂ ਗੱਲਾਂ ਬਾਤਾਂ ਕਰਾਂਗੇ ਜੀ ਸਰਪੰਚੀ ਬਾਰੇ। ਹਰੇਕ ਪਿੰਡਾਂ ਦੇ ਵਿੱਚ ਭਰਾਵੋ, ਵਧੀਆ ਪੜ੍ਹਿਆ ਲਿਖਿਆ ਤੇ ਸੂਝਵਾਨ ਜਿਹੜਾ ਸਰਪੰਚ ਬਣਾਉਣਾ ਚਾਹੀਦਾ ਆਪਾਂ ਨੂੰ ਪਿੰਡ ਦਾ, ਤਾਂ ਜੋ ਇੱਕ ਚੰਗੇ ਤਰੀਕੇ ਨਾਲ ਪਿੰਡ ਦਾ ਵਿਕਾਸ ਹੋ ਸਕੇ। ਆਪਣੇ ਪਿੰਡ ਦੇ ਜਿਹੜੇ ਮਸਲੇ ਨੇ ਜਾਂ ਕੋਈ ਮੁੱਦੇ ਨੇ ਪਿੰਡ ਦੇ, ਉਹਨਾਂ ਨੂੰ ਸਰਕਾਰ ਤੱਕ ਪਹੁੰਚ ਕਰੇ ਉਹਨਾਂ ਮੁੱਦਿਆਂ ਦੀ, ਤੇ ਪਿੰਡ ਦੇ ਵਿਕਾਸ ਵਧੀਆ ਤਰੀਕੇ ਨਾਲ ਹੋ ਸਕੇ। ਬਹੁਤ ਸਾਰੇ ਪਿੰਡਾਂ ਦੀਆਂ ਵੀਡੀਓ ਦੇਖਦੇ ਆਂਗੇ, ਸਰਪੰਚ ਸਾਹਿਬ ਦਾ ਬਹੁਤ ਜ਼ੋਰ ਲਾ ਦਿੰਦੇ ਆ ਪਿੰਡ ਤੇ ਸੋਹਣਾ ਬਣਾਉਣ ਲਈ। ਉਹਨਾਂ ਦਾ ਫਰਜ਼ ਵੀ ਬਣਦਾ ਗਾ ਪਿੰਡ ਨੂੰ ਸੋਹਣਾ ਬਣਾਇਆ ਜਾਵੇ। ਜੇਕਰ ਭਰਾਵੋ ਆਪਾਂ ਪਹਿਲਾਂ ਹੀ ਸਰਪੰਚ ਦਾ 10 ਲੱਖ ਰੁਪਈਆ ਖਰਚ ਕੇ ਸਰਪੰਚ ਚੁਣਿਆ ਜਾਂਦਾ ਪਿੰਡ ਦੇ ਵਿੱਚੋਂ, ਤਾਂ ਫਿਰ ਉਹ ਕੰਮ ਆਪਣੀ ਮਰਜ਼ੀ ਨਾਲ ਨਹੀਂ ਕਰੂਗਾ, ਉਹ ਤਾਂ ਕੰਮ ਫਿਰ ਆਪਦੀ ਮਰਜ਼ੀ ਨਾਲ ਹੀ ਕਰੂਗਾ। ਨਾ ਹੀ ਆਪਾਂ ਉਹਨੂੰ ਕੁਝ ਕਹਿ ਸਕਦੇ ਆਂਗੇ। ਉੱਥੇ ਗੱਲ ਇਹ ਹੋ ਜਾਂਦੀ ਆ, ਉਸ ਬੰਦੇ ਨੇ ਕਹਿਣਾ ਵੀ ਭਰਾਵੋ, ਮੈਂ ਤਾਂ 10 ਲੱਖ ਰੁਪਈਏ 'ਚ ਸਰਪੰਚੀ ਲੈਤੀ ਆ। ਫਿਰ ਉੱਥੇ ਭਰਾਵੋ ਆਪਣੀਆਂ ਗਲਤੀਆਂ ਹੋ ਜਾਂਦੀਆਂ ਨੇ, ਪਿੰਡ ਦੇ ਕੰਮ ਨਹੀਂ ਹੁੰਦੇ, ਸਰਪੰਚ ਆਪਦੀ ਮਰਜ਼ੀ ਕਰਦੇ ਆ। ਜੇ ਸਰਪੰਚ ਭਰਾਵੋ ਬਿਨਾਂ ਖਰਚੇ ਤੋਂ ਸਰਬਸੰਮਤੀ ਨਾਲ ਚੁਣਿਆ ਜਾਵੇ, ਤਾਂ ਬਹੁਤ ਸਾਰੇ ਪਿੰਡ ਦੇ ਕੰਮ ਹੋ ਸਕਦੇ ਨੇਗੇ। ਸਰਪੰਚ ਦੇ ਹੱਥ ਵੱਸ ਹੁੰਦੀ ਆ ਸਾਰੀ ਗੱਲਬਾਤ, ਪਿੰਡ ਦੇ ਕੰਮ ਕਰਾਉਣੇ। ਸਰਪੰਚ ਐਂ ਲਾ ਲਓ ਵੀ ਆਪਣੇ ਪਿੰਡ ਦਾ ਇੱਕ ਮੁਖੀ ਬਣ ਜਾਂਦਾ ਗਾ, ਪਿੰਡ ਦੀ ਨੁਹਾਰ ਬਦਲ ਸਕਦਾ ਸਰਪੰਚ ਬੰਦਾ। ਵਧੀਆ ਪੜ੍ਹਿਆ ਲਿਖਿਆ ਤੇ ਸੂਝਵਾਨ ਸਰਪੰਚ ਚੁਣਨ ਦੀ ਲੋੜ ਹੈ। ਪਿੰਡ ਘਨੌਰੀ ਕਲਾਂ ਵਿੱਚ ਤਾਂ ਬਹੁਤ ਸਾਰੇ ਸਰਪੰਚ ਦੇਖ ਲਏ ਨੇ ਜੀ। ਕੋਈ ਸਰਪੰਚ ਨੇ ਕੰਮ ਤਾਂ ਹੋਏ ਨੇ, ਪਰ ਡਿੱਕੇ ਬਹੁਤ ਲੱਗ ਰਹੇ ਨੇਗੇ। ਪਾਰਟੀਬਾਜ਼ੀ ਬਣ ਚੁੱਕੀ ਹੈ। ਇਹਦੇ ਵਿੱਚ ਨੁਕਸਾਨ ਆ ਜਿਹੜਾ ਪਿੰਡਾਂ ਦਾ ਹੀ ਆ। ਹੁਣ ਜਿਵੇਂ ਸੀਵਰੇਜ ਲਈ ਪੈਸੇ ਆਏ ਪਏ ਨੇ ਭਗਵੰਤ ਮਾਨ ਸਰਕਾਰ ਤੋਂ, ਪਰ ਉਹ ਜਿਹੜੇ ਪੈਸੇ ਆਗੇ ਲੱਗ ਨਹੀਂ ਰਹੇ, ਕੰਮ ਹੋ ਨਹੀਂ ਰਿਹਾ ਸੀਵਰੇਜ ਦਾ। ਪਾਣੀ ਵਾਲੀ ਟੈਂਕੀ ਲਈ ਪੈਸੇ ਆਏ ਪਏ ਨੇ, ਤਕਰੀਬਨ 19 ਕਰੋੜ ਰੁਪਈਆ ਜਿਹੜਾ ਸੀਵਰੇਜ ਲਈ ਆਇਆ ਹੋਇਆ ਪਿੰਡ ਘਨੌਰੀ ਕਲਾਂ ਨੂੰ। ਪਰ ਬਦਕਿਸਮਤੀ ਇਹ ਆ ਘਨੌਰੀ ਕਲਾਂ ਦੀ ਵੀ ਜਿਹੜੇ ਕੰਮ ਨਹੀਂ ਹੋ ਰਹੇ, ਉਹ ਪੈਸੇ ਨਹੀਂ ਵਰਤੇ ਜਾ ਰਹੇ। ਸਰਕਾਰ ਨੇ ਕੁਝ ਟਾਈਮ ਦੇਖਣਾ ਗਾ, ਉਹ ਪੈਸੇ ਭਰਾਵੋ ਵਾਪਸ ਵਗ ਜਾਂਦੇ ਆ ਸਰਕਾਰ ਕੋਲ ਹੀ।
ਹੁਣ ਸੁਨਹਿਰੀ ਮੌਕਾ ਗਾ ਆਪਣੇ ਲਵੇ। ਆਪਣੇ ਹਲਕੇ ਦੇ ਸੀਐਮ ਸਾਹਿਬ ਨੇ ਸਰਦਾਰ ਭਗਵੰਤ ਸਿੰਘ ਮਾਨ, ਜਿੰਨੇ ਮਰਜ਼ੀ ਪੈਸੇ ਲੈ ਕੇ ਆਪਾਂ ਕੰਮ ਕਰਵਾ ਸਕਦੇ ਹਾਂ। ਜੇ ਸਰਪੰਚ ਵਧੀਆ ਚੁਣ ਲਈਏ ਇਸ ਵਾਰ ਆਪਾਂ ਘਨੌਰੀ ਕਲਾਂ ਦਾ, ਤਾਂ ਭਰਾਵੋ ਆਪਣਾ ਪਿੰਡ ਆ ਜਿਹੜਾ ਇੱਕ ਬਹੁਤ ਵਧੀਆ ਤੇ ਸੋਹਣਾ ਪਿੰਡ ਬਣ ਸਕਦਾ ਗਾ। ਆਪਣੇ ਲਵੇ ਇਹ ਮੌਕਾ ਜੀ ਹੁਣ, ਕਿਉਂਕਿ ਆਪਣੇ ਸੀਐਮ ਸਾਹਿਬ ਨੇ, ਸੀਐਮ ਸਿਟੀ ਦੇ ਵਿੱਚ ਆਪਣਾ ਪਿੰਡ ਆਉਂਦਾ ਗਾ ਘਨੌਰੀ ਕਲਾਂ। ਜੋ ਮਰਜ਼ੀ ਆਪਾਂ ਕੰਮ ਕਰਾ ਲਈਏ ਉਹਨਾਂ ਤੋਂ। ਸੀਵਰੇਜ ਲਈ ਤਾਂ ਪੈਸੇ ਆਈ ਪਏ ਨੇਗੇ। ਹੋਰ ਵੀ ਜਿਵੇਂ ਬਹੁਤ ਸਾਰੇ ਕੰਮ ਹੋਣ ਵਾਲੇ ਆ ਪਿੰਡ ਦੇ ਵਿੱਚ, ਟੋਭਿਆਂ ਦੀ ਸਫਾਈ ਹੋਣ ਵਾਲੀ ਹੈ। ਇਹ ਜਿਹੜੇ ਕੰਮ ਰੁਕੇ ਪਏ ਨੇ ਜੀ, ਨਹੀਂ ਹੋ ਰਹੇ ਇਹ ਕੰਮ। ਦੋਸਤੋ, ਇਹ ਹੁਣ ਤੁਸੀਂ ਵੋਟਾਂ ਪਾਉਣੀਆਂ ਨੇ ਦੇਖ ਕੇ। ਜੇ ਤਾਂ ਦਾਰੂ ਦੀ ਬੋਤਲ ਪਿੱਛੇ ਵੋਟ ਪਾਉਣੀ ਆ, ਫਿਰ ਤਾਂ ਨਾ ਆਸ ਕਰਿਓ ਸਰਪੰਚ ਤੋਂ ਕੰਮ ਕਰਾਉਣ ਦੀ।